ਬਣਾਏ ਹੋਏ ਆ, ਬਹੁਤ ਵੱਡੀ ਕੋਠੀ, ਠੀਕ ਹੈ। ਤੇ ਐਡੀ ਵੱਡੀ ਕੋਠੀ ਪਈ ਆ ਤੇ ਉਹ ਟਾਈਮ ਤੇ ਲੌਕ ਟਾਇਲ ਲੱਗੀ ਹੋਈ, ਠੀਕ ਹੈ ਜੀ। ਤੇ ਤੁਹਾਨੂੰ ਅੰਦਰੋਂ ਅੰਦਰੋਂ ਦਿਖਾਵਾਂ ਨਾ ਪੌੜੀਆਂ, ਕੰਧਾਂ ਤੇ ਪੱਥਰ 25 ਸਾਲ ਪਹਿਲਾਂ।
ਚੜਿਆ ਹੋਇਆ ਸਾਰੀਆਂ ਕੰਧਾਂ ਤੇ। 25 ਸਾਲ ਪਹਿਲਾਂ ਸਾਰੇ ਕੋਠੀ 'ਚ ਪੱਥਰ ਆ।
ਤੇ ਦੇਖੋ ਜੀ, ਖੰਡਰ ਬਣੀ ਪਈ ਹੈ।
ਥਿੱਪੀ ਵਾਲਾ ਪੱਥਰ ਥੱਲੇ ਵੱਡਾ ਥਿੱਪੀ ਵਾਲਾ ਮਹਿੰਗਾ ਪੱਥਰ।
ਹੈਂ? ਹਾਂ, ਥਿੱਪੀ ਵਾਲਾ ਪੱਥਰ, ਹਾਂ, ਥੱਲੇ ਲੱਗਿਆ ਹੋਇਆ। ਤੇ ਦੇਖੋ ਆਹ ਪੌੜੀਆਂ ਤੇ ਆਹ ਲੱਕੜ, ਹੁਣ ਲੋਕ ਹਲੇ ਵੀ ਆਮ ਬੰਦੇ ਤੋਂ ਤਾਂ ਇਹ ਚੀਜ਼ਾਂ ਬਣਦੀਆਂ ਨਹੀਂ, ਠੀਕ ਆ। ਦੇਖੋ ਯਾਰ, ਪਤਾ ਨਹੀਂ ਬਈ ਕਿਹਨੇ ਵਰਤਣਾ ਗਾਹਾਂ ਕੀ। ਹੁਣ ਅੱਜ ਦੇ ਸਮੇਂ 'ਚ ਮੌਜਾਂ ਲਓ ਹਨਾ, ਚਾਹੇ ਤੁਹਾਡੇ ਕੋਲ ਛੋਟਾ ਘਰ ਹੈ, ਜੋ ਵੀ ਆ, ਆਪਣੇ ਆਪ ਹੀ ਦਰਖਤ ਹੋਏ ਪਏ ਆ। ਹੈਂ?
ਗੱਡੀਆਂ ਦਾ ਗੈਰ।
ਗੱਡੀਆਂ ਦਾ ਗੈਰਜ ਅਲੱਗ ਤੋਂ ਬਣਾਇਆ ਹੋਇਆ। ਤੇ ਜਿਵੇਂ ਦੱਸਿਆ ਇਹਨਾਂ ਨੇ, ਇੱਥੇ ਆਸੇ ਪਾਸੇ ਵਾਲੇ ਨੂੰ ਪੁੱਛਿਆ, ਕਹਿੰਦੇ ਬਈ ਇੱਕ ਲੇਡੀ ਆਉਂਦੀ ਹੁੰਦੀ ਸੀ ਆਪ ਗੱਡੀ ਚਲਾ ਕੇ 2000 ਸਨ ਦੇ ਨੇੜੇ ਤੇੜੇ। ਰਿਸ਼ਤੇਦਾਰ ਨੇ ਭੁਪਿੰਦਰ ਕੌਰ ਜੀ, ਆਹ ਦੇਖੋ ਇਹਨਾਂ ਨੇ ਐਲਬਮ ਦਿਖਾਈ, ਸਾਰੀ ਫੋਟੋਆਂ ਉਹਨਾਂ ਦੇ ਜਿਹੜੇ ਦੇ ਮਾਲਕ ਆ ਉਹਨਾਂ ਦੀਆਂ ਵੀ ਫੋਟੋਆਂ ਇੰਗਲੈਂਡ ਦੇ ਵਿੱਚ ਜੋ ਵੀ ਆ ਹਨਾ।
ਉਹੀ ਸੋਸ਼ਲ ਮੀਡੀਆ ਤੇ ਪਾਈ ਜਾਂਦੇ ਆ ਲੋਕ ਵੀ ਮਰ ਗਏ, ਮਰ ਗਏ, ਕੋਈ
ਤੇ
ਮਰ ਗਏ ਆ, ਦੱਸ ਮਰ ਕਾਹਤੇ ਗਏ ਉਹ?
ਮਰਿਆ ਤਾਂ ਹੈ ਹੀ ਨਹੀਂ, ਸਾਰੇ ਜਿਉਂਦੇ ਆ।
ਹਾਂ,
ਕਿਸੇ ਨੂੰ ਜਾਣਕਾਰੀ ਨਹੀਂ ਸੀ ਪ੍ਰੋਪਰ ਤੌਰ ਤੇ।
11 ਤਾਂ ਸਾਡੇ ਮੁੰਡੇ ਆ ਤੁਹਾਡੇ ਵਰਗੇ, 11 ਮੁੰਡੇ ਆ।
2 ਮਹੀਨੇ ਪਹਿਲਾਂ ਉਹਨਾਂ ਦੀ ਕੁੜੀ ਆ ਕੇ ਗਈ ਆ।
ਬਸ ਉਹ ਕੱਲੀ ਉਹ ਡੈਥ ਹੋਈ ਹੈ ਜਿਹੜੀ ਆਪਣੇ ਦੇਖ ਰੇਖ ਕਰਦੇ ਸੀ ਸੁਖਦਰਸ਼ਨ ਕੌਰ।
ਹਾਂਜੀ, ਮੇਰੀਆਂ ਮੈਂ ਨਾਲ ਹੀ ਹੁੰਦੀ ਸੀ।
ਹਾਂ,
ਮੈਂ ਤਾਂ ਆਪ ਜਾਣਾ ਸੀ ਬਾਹਰ, ਮੈਂ ਗਈ ਨਹੀਂ ਇਸ ਕਰਕੇ ਵੀ ਔਖਾ ਵਾ।
ਠੀਕ ਹੈ।
ਆਏ ਹੁਣ ਸੱਦੇ ਆ, ਅਸੀਂ ਬੁਲਾਏ ਆ।
ਆ ਮਿੱਤਰੋ, ਸੋਸ਼ਲ ਮੀਡੀਆ ਤੇ ਕਹੀ ਜਾਂਦੇ ਆ ਜੀ ਐਂ ਹੋ ਗਿਆ, ਐਂ ਹੋ ਗਿਆ, ਮਰ ਗਏ ਜੀ, ਕੋਈ ਰਿਹਾ ਨਹੀਂ।
ਕੋਈ ਛੱਡ ਕੇ ਨਹੀਂ ਗਿਆ।
ਇਹ ਕਹਿੰਦੇ ਜਿਹੜੇ ਦੇਖ ਰੇਖ ਕਰਦੇ ਸੀ ਮਾਤਾ ਇੱਕ ਲੇਡੀਜ਼ ਹਨਾ ਸੁਖਦਰਸ਼ਨ, ਉਹਨਾਂ ਦੀ ਡੈਥ ਹੋ ਗਈ।
ਹਾਂਜੀ
ਉਹ ਉਸ ਤੋਂ ਬਾਅਦ ਦੇਖ ਰੇਖ ਉਹ ਫਿਰ ਬਾਹਰੋਂ ਆਉਣੋਂ ਰਹੇ।
ਹਾਂਜੀ,
ਉਹ ਜਦੋਂ ਆਉਂਦੇ ਆ ਫਿਰ ਇੱਥੇ ਰਹਿਣ ਜੋਗੇ ਹੈ ਨਹੀਂ, ਉਹ ਬਾਹਰ ਰਹਿ ਕੇ ਮੁੜ ਜਾਂਦੇ ਆ।
ਬੱਚੇ ਛੋਟੇ ਸੀਗੇ ਨਾ, ਬੱਚੇ ਹੁਣ ਵੱਡੇ ਹੋ ਗਏ, ਹੁਣ ਬੱਚੇ ਵੱਡੇ
ਹਾਂ
ਵੱਡੇ ਹੋ ਗਏ, ਹੁਣ ਪੜ੍ਹਾਈ ਕਰਦੇ ਆ।
ਹੋ ਗਏ, ਹੁਣ ਆਉਣਗੇ, ਹੁਣ ਪੜ੍ਹਾਈ ਪੜੂਈ ਉਹਨਾਂ ਦੀ ਖਤਮ ਹੋਈ ਆ, ਹੁਣ ਆ ਜਾਣਗੇ।
ਹਾਂ, ਹੂੰ
ਉਹੀ ਮੰਨ ਕੇ ਚੱਲੀਏ ਗੈਪ ਇਹੀ 10-15 ਸਾਲਾਂ ਦਾ ਗੈਪ ਜਿਹੜਾ ਪੈ ਗਿਆ, ਇਹਦੇ ਨਾਲ ਇਹ ਬਸ ਇਹ ਖੰਡਰ ਬਣ ਗਈ ਇਹ
ਹੂੰ
10 ਸਾਲ ਦਾ ਹੀ, 10 ਸਾਲ ਦਾ ਪਿਆ।
ਪੂਰੀ। ਹਾਂ, ਗੈਪ ਪੈ ਗਿਆ।
ਹੂੰ। ਤੁਹਾਨੂੰ ਇੱਕ ਬਹੁਤ ਵੱਡੀ ਕੋਠੀ ਦਿਖਾਉਣੀ ਹੈ ਬਾਈ ਜੀ, ਜਿਹੜੀ ਤੇ ਕਰੋੜਾਂ ਰੁਪਏ ਅੱਜ ਤੋਂ 25 ਸਾਲ ਪਹਿਲਾਂ ਕਰੋੜਾਂ ਰੁਪਏ ਲਾਇਆ ਸੀ। ਵਿੱਚੇ ਸਵੀਮਿੰਗ ਪੂਲ ਹੈ ਬਹੁਤ ਵੱਡੀ, ਤੇ ਕਰੋੜਾਂ ਦੀ ਕੋਠੀ ਪਾ ਕੇ ਬਾਹਰ ਚਲੇ ਗਏ। ਬਾਹਰ ਦੂਜੀ ਤੀਜੀ ਕਹਿੰਦੇ ਪੀੜ੍ਹੀ ਹੈਗੀ ਆ, ਉਹਨਾਂ ਨੂੰ ਇਹਦੇ ਨਾਲ ਨਾ ਮੋਹ ਆ, ਨਾ ਪਤਾ, ਨਾ ਗੱਲ ਨਾ ਬਾਤ। ਜਿਵੇਂ ਆਪਾਂ ਪਾਕਿਸਤਾਨ ਚ ਕਹਿ ਦਈਏ ਹਨਾ ਵੀ ਆਪਣਾ ਕੁਛ ਪਿਆ ਗਾ ਉਵੇਂ ਜਿਵੇਂ। ਤੇ ਆਹ ਦੇਖੋ ਉੱਤੇ ਜਹਾਜ਼ ਛਾਪਿਆ ਹੋਇਆ ਬਾਈ ਜੀ, ਠੀਕ ਹੈ। ਤੇ ਦੇਖੋ ਯਾਰ, ਪਤਾ ਹੀ ਨਹੀਂ ਹਨਾ, ਕੋਈ ਦੋ ਖਾਣ ਪਾਉਣ ਨੂੰ ਤਰਸੀ ਜਾਂਦਾ। ਤੇ ਆਹ ਦੇਖੋ ਉਹ ਟਾਈਮ 25 ਸਾਲ ਪਹਿਲਾਂ ਪੂਲ ਪਾਲ ਬਣਾਏ ਹੋਏ ਆ, ਬਹੁਤ ਵੱਡੀ ਕੋਠੀ, ਠੀਕ ਹੈ। ਤੇ ਐਡੀ ਵੱਡੀ ਕੋਠੀ ਪਈ ਆ ਤੇ ਉਹ ਟਾਈਮ ਤੋਂ ਲੌਕ ਟਾਇਲ ਲੱਗੀ ਹੋਈ, ਠੀਕ ਹੈ ਜੀ। ਤੇ ਤੁਹਾਨੂੰ ਅੰਦਰੋਂ ਅੰਦਰੋਂ ਦਿਖਾਵਾਂ ਨਾ ਪੌੜੀਆਂ ਦੋਨੇ ਪਾਸਿਆਂ ਨੂੰ। ਆ ਦੇਖੋ, ਇਧਰੋਂ ਵੀ ਚੜ੍ਹ ਗਈਆਂ ਤੇ ਇਧਰੋਂ ਵੀ, ਜਿਵੇਂ ਫਿਲਮਾਂ 'ਚ ਹੁੰਦਾ ਉਸ ਤਰ੍ਹਾਂ। ਬਹੁਤ ਵੱਡੀ ਕੋਠੀ ਬਾਈ ਜੀ, ਖੰਡਰ ਬਣੀ ਪਈ ਆ। ਤੇ ਆ ਦੇਖੋ, ਉਹ ਟਾਈਮ ਤੇ ਕਿੰਨੀ ਵਧੀਆ ਕਲਾਕਾਰੀ ਕਰਕੇ ਐ ਬਣਾਈ ਹੋਈ ਗੱਲਬਾਤ, ਝੂਮਰ ਝਾਮਰ ਲਾਏ ਹੋਏ ਹਨਾ। ਤੇ ਬਾਹਰ ਚਲੇ ਗਏ ਇਹ ਜਿਹੜੇ ਇੱਥੋਂ ਵਾਲੇ ਸੀ, ਉਹ ਰਹੇ ਨਹੀਂ ਤੇ ਬਾਹਰਲਿਆਂ ਨੂੰ ਪਤਾ ਨਹੀਂ। ਆਹ ਦੇਖੋ, ਉਹ ਟਾਈਮ ਤੇ ਕਿੰਨੀ ਘੈਂਟ ਰਸੋਈ ਪਾਈ ਹੋਈ। ਤੇ ਆਹ ਦੇਖੋ ਜੀ, ਦੇਖੋ ਕਿੱਡੀ ਵੱਡੀ ਰਸੋਈ ਬਣਾਈ ਹੋਈ ਆ ਬਾਈ ਜੀ, ਪਤਾ ਹੀ ਨਹੀਂ ਕਿ ਦੇਖੋ ਐਡੀ ਵੱਡੀ ਰਸੋਈ ਆ, ਕਿਹਨੇ ਪਾਉਣਾ, ਕਿਹਨੇ ਵਰਤਣਾ ਹੈ, ਕਰਮਾਂ ਦੀਆਂ ਗੱਲਾਂ ਨੇ।
ਦੋ ਕਮਰਿਆਂ ਦੀ ਹੈ।
ਦੇਖੋ ਕਿੱਡੀ ਤਕੜੀ ਰਸੋਈ ਬਣਾਈ ਹੋਈ ਉਹ ਟਾਈਮ ਤੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਐਦਾਂ ਹੀ ਜਿਹੜੇ ਹਿਸਾਬ ਨਾਲ ਲੋਕ ਹੁਣ ਜਾਈ ਜਾਂਦੇ ਆ, ਐਂ ਹੋਣਾ ਹੈ। ਦੇਖ ਲਓ, ਕੈਂਚੀ ਕੁਚੀ ਗੇਟ ਲਾਏ ਹੋਏ, ਆਸੇ ਪਾਸੇ ਵਾਲੇ ਵੀ ਕਹਿੰਦੇ ਬਾਈ ਐਂ ਪਈ ਆ, ਇੰਨੇ ਸਾਲਾਂ ਤੋਂ ਕੋਈ ਪਤਾ ਨਹੀਂ ਹੈਗਾ। ਵੀ ਅਸੀਂ ਇੱਕ ਲੇਡੀਜ਼ ਆਉਂਦੀ ਹੁੰਦੀ ਸੀ ਤੇ ਗੱਡੀ ਆਪ ਚਲਾ ਕੇ 2000 ਸਨ ਦੇ ਨੇੜੇ ਤੇੜੇ, ਉਹ ਕਦੇ ਕਦੇ ਆਉਂਦੀ। ਤੇ ਜੇ ਕੋਈ ਕਹਿੰਦੇ ਇਹਨਾਂ ਦੇ ਅੱਗੇ ਆਉਂਦੇ ਆ ਤਾਂ ਕੋਈ ਬਾਹਰੋਂ ਕੋਈ ਇੱਕ ਬੰਦਾ ਦੱਸਦਾ ਸੀ, ਕੱਚੀ ਪੱਕੀ ਗੱਲ, ਤੇ ਕਹਿੰਦੇ ਬਾਹਰੋਂ ਕੋਈ ਆਉਂਦੇ ਆ ਤਾਂ ਹੋਟਲਾਂ 'ਚ ਰਹਿ ਕੇ ਮੁੜ ਜਾਂਦੇ, ਇੱਥੇ ਨਹੀਂ ਆਉਂਦੇ। ਦੇਖੋ ਉਸ ਸਮੇਂ ਤੇ ਕਿੰਨਾ ਕੁਛ ਉਹ ਕਰਿਆ ਹੋਇਆ, ਠੀਕ ਹੈ।
ਪੱਥਰ ਚੜ੍ਹਿਆ ਹੋਇਆ ਸਾਰਾ।
ਕੰਧਾਂ ਤੇ ਪੱਥਰ 25 ਸਾਲ ਪਹਿਲਾਂ।
25 ਸਾਲ ਪਹਿਲਾਂ ਸਾਰੇ ਕੋਠੀ 'ਚ ਪੱਥਰ ਹੈ।
ਦੇਖੋ ਜੀ, ਖੰਡਰ ਬਣੀ ਪਈ ਹੈ।
ਥਿੱਪੀ ਵਾਲਾ ਪੱਥਰ ਥੱਲੇ।
ਹੈਂ?
ਵੱਡਾ ਥਿੱਪੀ।
ਹਾਂ, ਥਿੱਪੀ ਵਾਲਾ ਪੱਥਰ, ਹਾਂ, ਥੱਲੇ ਲੱਗਿਆ ਹੋਇਆ। ਤੇ ਦੇਖੋ ਆਹ ਪੌੜੀਆਂ ਤੇ ਆਹ ਲੱਕੜ, ਹੁਣ ਲੋਕ ਹਲੇ ਵੀ ਆਮ ਬੰਦੇ ਤੋਂ ਤਾਂ ਇਹ ਚੀਜ਼ਾਂ ਬਣਦੀਆਂ ਨਹੀਂ, ਠੀਕ ਆ।
ਇਹਦੇ ਥੱਲੇ ਕਮਰਾ ਬਈ ਇੱਥੇ।
ਥੱਲੇ ਵੀ ਕਮਰਾ। ਤੇ ਆਹ ਦੇਖੋ ਕਿੰਨੇ ਕੁ ਤਕੜੇ ਡਿਜ਼ਾਈਨ, ਆਉਣ ਵਾਲੇ ਸਮੇਂ ਦਾ ਹਾਲਾਤ ਬਿਆਨ ਕਰਦੀ ਆ ਇਹ ਕੋਠੀ। ਜੇ ਦੱਸੀ ਗੱਲ ਕਰੀਏ ਤਾਂ ਇਹ ਕੋਠੀ ਰਾਏਕੋਟ ਹੈ। ਤੇ ਸਵੀਮਿੰਗ ਪੂਲ ਇੱਕ ਤਾਂ ਆਹ ਸੀ ਹਨਾ, ਇਹ ਫੁਹਾਰਾ ਸਿਸਟਮ ਆ, ਹਾਂ।
ਇਹ ਤਾਂ ਫੁਹਾਰੇ ਵਾਲਾ ਜਿਹੜਾ। ਉਹ ਮਗਰਲੇ ਪਾਸੇ।
ਤੇ ਕਿੱਧਰ ਦੀ ਗਿਆ ਸੀ ਮਗਰ? ਇੱਧਰ ਦੀ ਮਗਰ ਜਾ ਕੇ ਤੁਹਾਨੂੰ ਸਵੀਮਿੰਗ ਪੂਲ ਵਗੈਰਾ ਦਿਖਾਉਣੇ ਆ। ਦੇਖੋ ਯਾਰ, ਪਤਾ ਨਹੀਂ ਬਈ ਕਿਹਨੇ ਵਰਤਣਾ ਗਾਹਾਂ ਕੀ ਹੁਣ। ਅੱਜ ਦੇ ਸਮੇਂ 'ਚ ਮੌਜਾਂ ਲਓ ਹਨਾ, ਚਾਹੇ ਤੁਹਾਡੇ ਕੋਲ ਛੋਟਾ ਘਰ ਹੈ, ਜੋ ਵੀ ਆ, ਆਪਣੇ ਆਪ ਹੀ ਦਰਖਤ ਹੋਏ ਪਏ ਆ, ਹੈਂ। ਗੱਡੀਆਂ ਦਾ ਗੈਰੇਜ ਅਲੱਗ ਤੋਂ ਬਣਾਇਆ ਹੋਇਆ। ਤੇ ਜਿਵੇਂ ਦੱਸਿਆ ਇਹਨਾਂ ਨੇ, ਇੱਥੇ ਆਸੇ ਪਾਸੇ ਵਾਲੇ ਨੂੰ ਪੁੱਛਿਆ, ਕਹਿੰਦੇ ਬਈ ਇੱਕ ਲੇਡੀ ਆਉਂਦੀ ਹੁੰਦੀ ਸੀ ਆਪ ਗੱਡੀ ਚਲਾ ਕੇ 2000 ਸਨ ਦੇ ਨੇੜੇ ਤੇੜੇ ਕਹਿੰਦੇ, ਉਦੋਂ ਬਾਅਦ ਨਹੀਂ ਕੋਈ ਆਇਆ। ਪੱਥਰ ਦੇ ਬੈਂਚ ਬੁੰਚ ਤੇ ਇੱਥੇ ਪੂਰਾ ਉਹ ਬਣਾਇਆ ਹੋਇਆ ਹਨਾ।
ਤੇ ਆ ਇੱਧਰ ਪਿੱਛੇ ਸਟੋਰ ਹੈ ਤੇ ਆਹ ਪੂਲ ਉਹ ਸਮੇਂ ਤੇ ਦੇਖੋ, ਜਦੋਂ ਪੂਲ ਆਪਾਂ ਜਾਣਦੇ ਵੀ ਨਹੀਂ ਸੀ ਹਨਾ, ਕਿਤੇ ਸੁਣਦੇ ਹੁੰਦੇ ਸੀ ਜਾਂ ਫਿਲਮਾਂ 'ਚ ਦੇਖਦੇ ਸੀ, ਉਹ ਸਮੇਂ 'ਚ ਪੂਲ ਬਣਾਤਾ ਆਪਦੇ ਕੋਠੀ ਦੇ ਪਿਛਲੇ ਪਾਸੇ। ਦੇਖੋ ਕਿੱਡਾ ਵੱਡਾ, ਆਹ ਟਾਈਲਾਂ ਦੇਖੋ। ਠੀਕ ਆ। ਅੱਜ ਹਾਂ, ਆਹ ਜੰਗਲੇ ਨਾਲ ਜਾਲੀ ਨਾਲ ਸਾਰੀ ਕਵਰ ਹੈ ਤੇ ਘੱਟੋ ਘੱਟ ਕਿੱਲਿਆਂ ਦੇ ਹਿਸਾਬ ਨਾਲ ਆਹ ਤਾਂ ਲੱਕੜ ਬੋਦੀ ਨਾ ਹੋ ਗਈ ਹੋਵੇ ਹਨਾ। ਤੇ ਚੜ੍ਹੀ ਤੂੰ। ਤੇ ਆਹ ਦੇਖੋ ਜੀ ਉੱਪਰ ਜਹਾਜ਼, ਜਹਾਜ਼ ਉਹ ਸਮੇਂ ਤੇ ਬਲੈਤੀਏ ਲੋਕ ਹੀ ਛਾਪਦੇ ਹੁੰਦੇ ਸੀ ਹਨਾ, ਜਹਾਜ਼ ਛਾਪਿਆ ਹੋਇਆ ਹੈ। ਤੇ ਆਹ ਦੇਖੋ ਕਿੰਨਾ ਸੋਹਣਾ ਢਾਂਚਾ ਵੀ ਉਹ ਸਮੇਂ ਤੇ ਬਣਾ, ਪਤਾ ਹੀ ਨਹੀਂ ਬਈ ਸਮੇਂ ਦਾ ਵੀ। ਦੇਖੋ ਕੋਈ ਤਰਸਦਾ ਇੱਕ ਛੱਤ ਨੂੰ ਤੇ ਕਿਸੇ ਨੂੰ ਆਈਂ ਨਹੀਂ ਪਤਾ ਵੀ ਮੇਰੀ ਕਿੱਥੇ ਕਿੱਡੀ ਕੋਠੀ ਪਈ ਹੈ ਜਾਂ ਕੀ ਗੱਲਬਾਤ ਆ। ਹੁਣ ਇਹਨਾਂ ਦੇ ਗਾਹਾਂ ਕਹਿੰਦੇ ਜਿਹੜੇ ਪੋਤੇ ਦੋਹਤੇ ਆ ਇੰਗਲੈਂਡ ਰਹਿੰਦੇ ਆ, ਜਿੰਨਾ ਕੁ ਸਾਨੂੰ ਦੱਸਿਆ, ਕੱਚੀ ਪੱਕੀ ਗੱਲ ਹੈ। ਤੇ ਕਹਿੰਦੇ ਉਹਨਾਂ ਨੂੰ ਇਹਦੇ ਨਾਲ ਨਾ ਮੋਹ ਆ ਤੇ ਨਾ ਹੀ ਕਹਿੰਦੇ ਇੱਕ ਬੰਦਾ ਕਹਿੰਦੇ ਬਾਈ ਪਿੱਛੇ ਜਿਹੇ ਆਏ ਸੀਗੇ, 2-3 ਮਹੀਨੇ ਬਾਹਰ ਰਹਿ ਕੇ ਮੁੜ ਗਏ, ਇੱਥੇ ਮਾੜਾ ਮੋਟਾ ਆਏ ਵੀ ਬਸ ਐਂ ਜੀ ਗੱਲਬਾਤ ਸੁਣੀ ਆ। ਤੇ ਦੇਖੋ ਬਾਈ ਕਿੰਨੀਆਂ ਘੈਂਟ ਕੰਧਾਂ ਤੇ ਟਾਈਲਾਂ ਚੜ੍ਹਾਈਆਂ ਹੋਈਆਂ ਹਨਾ। ਉਹਨਾਂ ਸਮਿਆਂ ਦੇ ਵਿੱਚੋਂ ਦੇਖੋ ਜਿੰਨੇ ਮੁੱਲ ਦੀ ਇਹ ਕੋਠੀ ਬਣਾਈ ਹੈ, ਕਿੰਨੀ ਜ਼ਮੀਨ ਆਉਂਦੀ ਹੋਊ। 2000 ਚ ਤਾਂ ਕਹਿੰਦੇ ਕੰਪਲੀਟ ਹੋ ਗਈ ਸੀ ਇਹ। ਆਹ ਦੇਖੋ ਕਿੰਨਾ ਘੈਂਟ ਪੱਥਰ ਚੜ੍ਹਿਆ ਹੋਇਆ ਹਨਾ। ਹੁਣ ਵੀ ਕੋਈ ਛੇਤੀ ਕਿਤੇ ਕੋਈ ਬੰਦਾ ਬਣਾ ਨਹੀਂ ਸਕਦਾ ਐਡੀ ਵੱਡੀ ਕੋਠੀ ਹੈ। ਕੱਲੇ ਕੱਲੇ ਕਮਰੇ ਦੇ ਵਿੱਚ ਐ ਵੱਡੀ ਐਡੀ ਆ ਵੀ ਡਰ ਲੱਗਦਾ ਮਤਲਬ। ਦੇਖੋ ਸਾਰੇ ਟੌਪ ਦੇ ਬਾਥਰੂਮ ਬਣੇ ਹੋਏ ਆ। ਦੇਖੋ ਬਈ, ਇਹ ਜਿਹੜੇ ਵਿਦੇਸ਼ਾਂ ਦੇ ਵਿੱਚ ਵੱਲ ਲੋਕ ਜਾ ਰਹੇ ਆ, ਇੱਧਰ ਪੀੜ੍ਹੀ ਚੱਲੀ, ਇੱਧਰ ਰਹਿੰਦੇ ਤਾਂ ਪੀੜ੍ਹੀ ਚੱਲੀ ਜਾਂਦੀ ਹੈ ਨਾ, ਤੇ ਜਦੋਂ ਬਾਹਰ ਵਗ ਗਏ, 2000 ਤੋਂ ਬਾਅਦ ਨਹੀਂ ਕਹਿੰਦੇ ਕੋਈ ਇੱਥੇ ਦੇਖਿਆ। ਇੱਕ ਲੇਡੀ ਜੀ ਕਹਿੰਦੇ ਉਦੋਂ ਆਉਂਦੀ ਹੁੰਦੀ ਸੀ, ਕਾਫੀ ਵੱਡੀ ਉਮਰ ਦੀ ਸੀ, ਲਾਲ ਰੰਗ ਦੀ ਕਹਿੰਦੇ ਗੱਡੀ ਸੀ ਉਹਦੇ ਕੋਲੇ, ਆਪ ਡਰਾਈਵ ਕਰਦੀ ਸੀ। ਤੇ ਸਾਨੂੰ ਇੱਥੇ ਮਾਤਾ ਜੀ ਮਿਲੇ ਜਿਨ੍ਹਾਂ ਦਾ ਨਾਮ ਭੁਪਿੰਦਰ ਕੌਰ ਹੈ ਤੇ ਇਹਨਾਂ ਦੇ ਰਿਸ਼ਤੇਦਾਰੀ ਹੈ। ਕੀ ਰਿਸ਼ਤੇਦਾਰੀ ਹੈ ਜੀ?
ਮੇਰੀ ਨਣਦ ਨਣਦੋਈਆ।
ਅੱਛਾ, ਉਹ ਬਾਹਰ ਆ ਜਿਹੜੇ?
ਹਾਂਜੀ।
ਜਿਹੜੇ ਇਹਦੇ ਮਾਲਕ ਹੈ।
ਹਾਂਜੀ।
ਆਹ ਦੇਖੋ ਜੀ, ਕਿਸੇ ਸਮੇਂ ਇੱਥੇ ਇੰਨੀਆਂ ਰੌਣਕਾਂ ਲੱਗਦੀਆਂ ਸੀ। ਆਹ ਦੇਖੋ ਪੂਲ ਦੇ ਵਿੱਚ ਨਹਾ ਰਹੇ ਆ ਨਾ, ਬੱਚੇ ਨਹਾ ਰਹੇ ਆ। ਜਦੋਂ ਆਪਾਂ ਸੋਚ ਵੀ ਨਹੀਂ ਸਕਦੇ, 2000 ਤੋਂ ਪਹਿਲਾਂ ਦੀ, 2000 ਨੇੜੇ ਤੇੜੇ ਦੀ ਗੱਲ ਆ, ਤੇ ਦੇਖੋ ਕਿੰਨੀਆਂ ਰੌਣਕਾਂ ਸੀਗੀਆਂ। ਤੇ ਹੁਣ ਇਹ ਇੱਕ ਬਾਈ ਬਹੁਤ ਤੰਗ ਕਰਦੇ ਆ, ਬਾਈ ਇੱਥੇ ਗਵਾਂਢੀ ਆ ਹਨਾ। ਬਾਬਾ ਜੀ, ਤੰਗ ਵਾਲੀ ਗੱਲ ਹੀ ਆ ਹਨਾ, ਦੋ ਆ ਗਏ ਚਾਰ ਮੁੜ ਗਏ।
ਹਾਂ, ਦੋ ਆ ਗਏ ਚਾਰ ਮੁੜ ਗਏ, ਹਾਂ।
ਹਾਂ।
ਉਹੀ ਤਾਂ ਗੱਲ ਆ।
ਹਾਂ, ਹਾਂ, ਤੋੜ ਗਿਆ ਕੋਈ।
ਉਹ ਤੋੜ ਗਏ।
ਇੱਥੇ ਇੰਨੀਆਂ ਚਹਿਲਾਂ ਪਹਿਲਾਂ ਸੀਗੀਆਂ, ਇੱਥੇ ਰੌਣਕਾਂ।
ਇਹ ਕਾਰਨ ਕੀ ਬਣਿਆ ਬੇਬੇ ਵੀ ਐਂ ਇੱਕਦਮ ਛੱਡਣ ਦਾ, ਇਹਨੂੰ ਸੁੰਨੀ ਹੋਣ ਦਾ?
ਇਹ ਸੁੰਨੀ ਹੋਣ ਦਾ ਕਾਰਨ ਕੋਈ ਨਹੀਂ ਹੈਗਾ, ਇਹ ਨਾ ਬੱਚੇ ਪੜ੍ਹਦੇ ਕਰਕੇ ਨਹੀਂ ਉਹ ਆ ਰਹੇ।
ਇੰਗਲੈਂਡ?
ਹਾਂਜੀ।
ਨਹੀਂ, ਇੱਥੇ ਜਦੋਂ ਮੰਨ ਲਓ ਵੀ ਤੁਸੀਂ ਉਹਨਾਂ ਨੇ ਇੱਥੇ ਜਿਹੜੇ ਕਹਿੰਦੇ ਸੀ ਤੁਸੀਂ ਡੈਥ ਹੋ ਗਈ, ਕਿ ਉਹਨਾਂ ਦਾ ਕੀ ਨਾਮ ਸੀ ਜਿਹੜੇ ਇੱਥੇ ਪਹਿਲਾਂ ਜਿਹੜੇ ਦੇਖ ਰੇਖ ਕਰਦੇ ਸੀ?
ਸੁਖਦਰਸ਼ਨ ਕੌਰ। ਸੁਖਦਰਸ਼ਨ ਕੌਰ।
ਉਦੋਂ ਪੂਰੀ ਰੌਣਕ ਸੀ, ਜਦੋਂ ਉਹਨਾਂ ਦੀ ਡੈਥ ਹੋ ਗਈ, ਉਸ ਤੋਂ ਬਾਅਦ ਫਿਰ ਇੱਥੇ
ਉਸ ਤੋਂ ਬਾਅਦ ਬੱਚੇ ਆਏ ਆ, ਆ ਕੇ ਹਾਂਜੀ, ਬੰਦਾ ਬਹਾਉਣਾ ਸੀ।
ਉਹਨਾਂ ਨੇ ਕੋਈ ਬੰਦਾ ਬੰਦਾ ਬਹਾ ਦੇਣਾ ਸੀ ਇੱਥੇ, ਹਨਾ? ਹਾਂ, ਐਡੇ ਹਾਂ, ਹੁਣ ਤਾਂ ਬਹਾਉਣਗੇ, ਹਾਂ, ਹੁਣ ਤਾਂ
ਹੁਣ ਆਉਂਦੇ ਆ, ਹੁਣ ਬਹਾ ਦੇਣਗੇ।
ਆ ਰਹੇ ਆ।
ਹਾਂ, ਉਹਨਾਂ ਸਮਿਆਂ ਦੇ ਵਿੱਚ ਜੀ ਇੰਨਾ ਪੈਸਾ ਲੱਗਿਆ ਹੋਇਆ ਹਨਾ। ਤੇ ਇਹ ਰਿਸ਼ਤੇਦਾਰ ਨੇ ਭੁਪਿੰਦਰ ਕੌਰ ਜੀ, ਆਹ ਦੇਖੋ ਇਹਨਾਂ ਨੇ ਐਲਬਮ ਦਿਖਾਈ, ਸਾਰੀ ਫੋਟੋਆਂ ਉਹਨਾਂ ਦੇ ਜਿਹੜੇ ਦੇ ਮਾਲਕ ਆ ਉਹਨਾਂ ਦੀਆਂ ਵੀ ਫੋਟੋਆਂ ਇੰਗਲੈਂਡ ਦੇ ਵਿੱਚ ਜੋ ਵੀ ਆ ਹਨਾ।
ਸੋਸ਼ਲ ਮੀਡੀਆ ਤੇ ਪਾਈ ਜਾਂਦੇ ਆ ਲੋਕ ਵੀ ਮਰ ਗਏ, ਮਰ ਗਏ, ਕੋਈ ਮਰਿਆ ਤਾਂ ਹੈ ਹੀ ਨਹੀਂ, ਸਾਰੇ ਜਿਉਂਦੇ ਆ।
ਹਾਂ।
11 ਤਾਂ ਸਾਡੇ ਮੁੰਡੇ ਆ ਤੁਹਾਡੇ ਵਰਗੇ। 11 ਮੁੰਡੇ ਆ।
2 ਮਹੀਨੇ ਪਹਿਲਾਂ ਉਹਨਾਂ ਦੀ ਕੁੜੀ ਆ
ਬਸ ਉਹ ਕੱਲੀ ਉਹ ਡੈਥ ਹੋਈ ਹੈ ਜਿਹੜੀ ਆਪਣੇ ਦੇਖ ਰੇਖ ਕਰਦੇ ਸੀ ਸੁਖਦਰਸ਼ਨ ਕੌਰ।
ਮੈਂ ਨਾਲ ਹੀ ਹੁੰਦੀ ਸੀ। ਮੈਂ ਤਾਂ ਆਪ ਜਾਣਾ ਸੀ ਬਾਹਰ।
ਠੀਕ ਹੈ।
ਮੈਂ ਗਈ ਨਹੀਂ ਇਸ ਕਰਕੇ ਵੀ ਔਖਾ ਵਾ। ਆ ਰਹੇ ਹੁਣ, ਸੱਦੇ ਆ, ਅਸੀਂ ਬੁਲਾਏ ਆ।
ਆ ਮਿੱਤਰੋ, ਸੋਸ਼ਲ ਮੀਡੀਆ ਤੇ ਕਹੀ ਜਾਂਦੇ ਆ ਜੀ, ਐਂ ਹੋ ਗਿਆ, ਐਂ ਹੋ ਗਿਆ, ਮਰ ਗਏ ਜੀ, ਕੋਈ ਰਿਹਾ ਨਹੀਂ। ਇਹ ਕਹਿੰਦੇ ਜਿਹੜੇ ਦੇਖ ਰੇਖ ਕਰਦੇ ਸੀ ਮਾਤਾ ਇੱਕ ਲੇਡੀਜ਼ ਹਨਾ ਸੁਖਦਰਸ਼ਨ, ਉਹਨਾਂ ਦੀ ਡੈਥ ਹੋ ਗਈ। ਉਹ ਉਸ ਤੋਂ ਬਾਅਦ ਦੇਖ ਰੇਖ ਉਹ ਫਿਰ ਬਾਹਰੋਂ ਆਉਣੋਂ ਰਹੇ। ਉਹ ਜਦੋਂ ਆਉਂਦੇ ਆ ਫਿਰ ਇੱਥੇ ਰਹਿਣ ਜੋਗੇ ਹੈ ਨਹੀਂ, ਉਹ ਬਾਹਰ ਰਹਿ ਕੇ ਮੁੜ ਜਾਂਦੇ ਆ।
ਬੱਚੇ ਛੋਟੇ ਸੀਗੇ ਨਾ।
ਹਾਂ।
ਹੁਣ ਵੱਡੇ ਹੋ ਗਏ, ਹੁਣ ਬੱਚੇ ਵੱਡੇ ਹੋ ਗਏ, ਹੁਣ ਆਉਣਗੇ, ਹੁਣ ਪੜ੍ਹਾਈ ਪੜੂਈ ਉਹਨਾਂ ਦੀ ਖਤਮ ਹੋਈ ਆ, ਹੁਣ ਆ ਜਾਣਗੇ। ਉਹੀ ਮੰਨ ਕੇ ਚੱਲੀਏ ਗੈਪ ਇਹੀ 10-15 ਸਾਲਾਂ ਦਾ ਗੈਪ ਜਿਹੜਾ ਪੈ ਗਿਆ, ਇਹਦੇ ਨਾਲ ਇਹ ਬਸ ਇਹ ਖੰਡਰ ਬਣ
10 ਸਾਲ ਦਾ ਹੀ, 10 ਸਾਲ ਦਾ ਪਿਆ।
ਗੈਪ ਪੈ ਗਿਆ, ਇਹਦੇ ਨਾਲ ਖੰਡਰ ਹੋ ਗਈ ਬਸ।
JCB machine ਖਰਾਬ।
ਉਹ ਜਿਹੜੀ ਸੁਖਦਰਸ਼ਨ ਕੌਰ ਸੀ, ਉਹ ਇਹਨਾਂ ਦੀ ਮੁੰਡੇ ਦੀ ਭੂਆ ਲੱਗਦੀ ਸੀ?
ਨਹੀਂ ਜੀ, ਸਾਡੀ ਮੇਰੀ ਸਕੀ ਨਣਦ ਆ।
ਤੁਹਾਡੀ ਨਣਦ ਜਿਹੜੀ ਮਾਲਕਣ ਹੈ?
ਹਾਂ।
ਠੀਕ, ਤੁਹਾਡਾ ਪਿੰਡ ਜੀ?
ਰਾਏਕੋਟ ਜੀ।
ਉਹਨਾਂ ਦਾ?
ਉਹ ਵੀ ਰਾਏਕੋਟ।
ਉਹਨਾਂ ਉਹ ਵੀ ਰਾਏਕੋਟ।
ਅੱਛਾ, ਉਹਨਾਂ ਦਾ ਵੀ ਰਾਏਕੋਟ।
ਭਰਾ ਨੇ ਜ਼ਮੀਨ ਦਿੱਤੀ ਸੀ।
ਠੀਕ ਹੈ। ਤੁਹਾਡੀ ਨਣਦ ਸੀ ਉਹ?
ਹਾਂਜੀ।
ਉਹਦੇ ਗਾਹਾਂ ਬੱਚੇ ਪੋਤੇ ਸਾਰੇ ਹੈਗੇ ਆ?
ਸਾਰੇ A to Z ਹੈਗੇ ਆ।
ਠੀਕ ਹੈ, ਕੋਈ ਇਹੋ ਜਿਹੀ ਗੱਲ ਨਹੀਂ ਆ। ਮਿੱਤਰ, ਸੋਸ਼ਲ ਮੀਡੀਆ ਤੇ ਜਿਹੜੇ ਫੈਲਾ ਰਹੇ ਆ ਗਲਤ, ਸਾਨੂੰ ਬਾਅਦ ਚ ਇਹ ਮਿਲੇ ਆ ਇੱਥੇ ਆਂਟੀ ਜੀ, ਤੇ ਵੀ ਸਾਰੇ ਹੈਗੇ ਆ। ਜਿਹੜੇ ਦੇਖ ਰੇਖ ਕਰਦੇ ਸੀ ਉਹ ਨਹੀਂ ਰਹੇ। ਉਸ ਤੋਂ ਬਾਅਦ ਬਸ ਉਹ ਉੱਥੇ ਪੜ੍ਹਦੇ ਸੀ, ਨਹੀਂ ਉਹਨਾਂ ਨੂੰ ਟਾਈਮ ਲੱਗਿਆ ਆਉਣ ਦਾ। ਜੇ ਆਉਂਦੇ ਤਾਂ ਇੱਥੇ ਰਹਿਣ ਸਹਿਣ ਨੂੰ ਉਹਨਾਂ ਕੋਲ ਟਾਈਮ ਘੱਟ ਹੁੰਦਾ ਹਨਾ, ਫਿਰ ਉਹ ਬਾਹਰ ਹੋਟਲਾਂ 'ਚ ਰਹਿ ਕੇ ਆਪ ਜਾਂ ਰਿਸ਼ਤੇਦਾਰੀਆਂ 'ਚ ਰਹਿ ਕੇ ਹਨਾ ਚਲੇ ਜਾਂਦੇ ਆ। ਤੇ ਆ ਕਿਸੇ ਦਾ ਐਵੇਂ ਇੱਥੇ ਮੰਨ ਲਓ ਇੱਕ ਬਾਈ ਕਹਿੰਦਾ ਵੀ ਨਸ਼ੇੜੀਆਂ ਦੇ ਅੱਡੇ ਵਾਲੀ ਗੱਲਬਾਤ ਹੋ ਗਈ ਸੀਗੀ, ਤੇ ਹੁਣ ਇਹ ਸਾਰਾ ਆਪਦਾ ਆ ਸਾਫ਼ ਕਰਾ ਰਹੇ ਆ, ਤੇ ਫਿਰ ਕਹਿੰਦੇ ਇੱਥੇ ਚਹਿਲ ਪਹਿਲ ਉਵੇਂ ਹੀ ਸਾਰਾ ਬਣਾਵਾਂਗੇ।